ਜਦੋਂ ਬੰਦੇ ਦੀ ਬੰਦਗੀ ਨਾ ਹੋਈ ਪੂਰੀ, ਸਰਹੰਦ ਇੱਟ ਨਾਲ ਪੱਥਰ ਖੜਕਾ ਦਿੱਤਾ। ਉਹ ਕਲਗੀਆਂ ਵਾਲੇ ਨੇ ਵਾਰ ਕੇ ਲਾਲ ਚਾਰੇ ਮਰਨਾ ਹੱਕਾਂ ਲਈ ਸਿਖਾ ਦਿੱਤਾ। ਹੱਕ ਕੋਈ ਦਿੰਦਾ ਨਹੀਂ ਜੇ, ਹੱਕ ਲਏ ਜਾਂਦੇ।
ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਹਰ ਚੀਜ਼ ਸੰਘਰਸ਼ ਕਰਕੇ ਲੈਣੀ ਪੈਂਦੀ ਆ।
ਹਾਂਜੀ ਹਾਂਜੀ।
ਇਹ ਕਿਉਂ ਕਿ ਪੰਜਾਬ ਦੇ ਨਾਲ ਸਦਾ ਹੀ ਵਿਤਕਰਾ ਕਿਉਂ ਆ?
ਇਹ ਪਹਿਲੋਂ ਵੇਖੋ ਨਾ, ਜਦੋਂ ਮੁਗਲ ਰਾਜ ਸੀ, ਇਹ ਉਦੋਂ ਵੀ ਇਸ ਤਰ੍ਹਾਂ ਹੀ ਰਿਹਾ। ਇਹ ਬਾਬੇ ਨਾਨਕ ਦੀ ਸੋਚ ਹੈ ਵੀ ਖੇਤੀ ਖੇਤਰ ਆ ਨਾ, ਇਹ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਨੂੰ ਉਹ ਇਹਦੀ ਜਿਹੜੀ ਆ ਨਾ ਸਥਾਪਨਾ ਕੀਤੀ ਗਿਣ ਲਓ। ਵੇਖੋ, ਉਹਨਾਂ ਹੱਥੀਂ ਕਿਰਤ, ਨਾਮ ਜਪਣਾ, ਹੱਥੀਂ ਕਿਰਤ ਕਰਨੀ ਤੇ ਵੰਡ ਕੇ ਛਕਣਾ। ਇਹ ਖੇਤੀ ਗੁਰੂ ਨਾਨਕ ਦੇਵ ਜੀ ਦੇ ਇਹ ਸ਼ੁਰੂ ਤੋਂ ਹੈ। ਇਹ ਉਦੋਂ ਆ ਵੇਖੋ, ਜੋ ਜਿਹੜਾ ਮੁਹਾਵਰੇ ਆ, ਉੱਤਮ ਖੇਤੀ ਮੱਧਮ ਵਪਾਰ, ਇਹਨੂੰ ਉਲਟਾ ਕਿਹਨੇ ਕੀਤਾ? ਇਹਨਾਂ ਕੇਂਦਰ ਦੀਆਂ ਰਾਜ ਸਰਕਾਰਾਂ ਨੇ ਮਾੜੀਆਂ ਨੀਤੀਆਂ ਬਣਾ ਕੇ ਤੇ ਇਸ ਨੂੰ ਉਲਟਾ ਕਰਤਾ। ਵੇਖੋ, ਹੁਣ ਵਪਾਰੀ ਮੌਜਾਂ ਲੈਣ ਡਿਆ, ਉਹਦੇ ਕੋਲ ਕਾਰਾਂ ਆ, ਉਹਦੇ ਕੋਲ ਉਹਦੇ ਬੱਚਿਆਂ ਕੋਲ ਕਾਰਾਂ ਉਹਦੇ, ਤੇ ਜਿਹੜਾ ਮਿਹਨਤ ਕਰਨ ਵਾਲਾ ਉੱਤਮ ਖੇਤੀ, ਉਹਦੇ ਬੱਚੇ ਵੀ ਰੁਲਦੇ ਫਿਰਦੇ ਆ, ਉਹ ਕਿਸਾਨ ਆਪ ਵੀ ਇੱਕ ਸੜਕਾਂ ਤੇ ਮਜਬੂਰੀ ਆ। ਇਹ ਕਿਉਂ ਆ? ਇਹ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ, ਇਹਨਾਂ ਸਰਕਾਰਾਂ ਦੇ ਪ੍ਰੋਗਰਾਮ ਮਾੜੇ, ਇਹਨਾਂ ਸਰਕਾਰਾਂ ਦੀ ਪਾਲਿਸੀਆਂ, ਜਿਹੜੇ ਘਰਾਣੇ ਆ ਨਾ, ਅਮੀਰ ਘਰਾਣੇ, ਉਹਨਾਂ ਨਾਲ ਇਹ ਬਾਹਰ ਦੀਆਂ ਰੀਸਾਂ ਕਰਦੇ। ਬੁੱਢੀ ਘੋੜੀ ਤੇ ਲਾਲ ਲਗਾਮ। ਪਹਿਲੋਂ ਆਪਣੇ ਘਰ ਨੂੰ ਸੁਧਾਰੋ, ਆਪਣੇ ਘਰ ਨੂੰ ਸੁਧਾਰ ਕਰਕੇ ਫੇਰ ਵੇਖੋ ਸਰ ਜੀ, ਬਾਹਰ ਜਾਂਦਾ ਹੈ ਮੋਦੀ ਐਸਾ ਐਸਾ। ਬਾਹਰ ਦੀਆਂ ਸਰਕਾਰਾਂ ਨੇ ਕਈ ਵਾਰੀ ਇਹ ਆਖਿਆ ਵੀ ਪੰਜਾਬ ਦੇ ਲੋਕ ਤੇ ਏਡੇ ਮਿਹਨਤੀ ਆ, ਤੇ ਉਹਨਾਂ ਨੂੰ ਆ ਜਿਹੜੀਆਂ ਇੰਨੀਆਂ ਤੰਗੀਆਂ ਤੋਸ਼ੀਆਂ ਜਾਂ ਇਸ ਤਰ੍ਹਾਂ ਆ, ਉਹ ਕਿਉਂ ਬਾਹਰ ਨੂੰ ਭੱਜਦੇ ਰਿਹਾ, ਕਿਉਂ ਕਰਦੇ? ਜੇ ਤੂੰ ਇੱਥੇ ਸਹੀ ਤਰੀਕੇ ਨਾਲ ਕੰਮ ਕਰੇ, ਉਹਨਾਂ ਨੂੰ ਸਹੀ ਤਰੀਕੇ ਨਾਲ ਰੁਜ਼ਗਾਰ ਦੇਵੇਂ, ਜੇ ਸਹੀ ਸਭ ਤੋਂ ਜਿਹੜੀ ਆਊਟਪੁੱਟ ਹੈ ਇੱਥੇ ਆ ਪੰਜਾਬ 'ਚ। ਪੰਜਾਬ ਦੀ ਧਰਤੀ ਬੜੀ ਜ਼ਰਖੇਜ਼ ਆ। ਪੰਜਾਬ 'ਚ ਇਹ ਜਿਹੜਾ ਸਖਤ ਹੈ ਬੰਦਾ, ਇਹ ਮਿਹਨਤ ਜਿੱਥੋਂ ਤੱਕ ਮਰਜ਼ੀ ਹੈ ਇਹਨੂੰ ਲਈ ਜਾਓ। ਹਾਂ, ਇਹਨੂੰ ਥੋੜ੍ਹਾ ਜਿਹਾ ਉਤਸ਼ਾਹ ਚਾਹੀਦਾ, ਇਹਦਾ ਹੌਸਲਾ ਬੁਲੰਦ ਆ। ਇਹਨੂੰ ਭਾਵੇਂ ਅਗਾੜੀ ਪਹਾੜ ਦੀ ਹੋਵੇ, ਉਹਦੇ ਨਾਲ ਵੀ ਮੱਥਾ ਲਾ ਲੈਂਦਾ, ਇਹਨੂੰ ਵੀ ਢਾਹ ਦਿੰਦਾ, ਕਿਉਂਕਿ ਇਹਦੇ 'ਚ ਫਖਰ ਹੈ। ਇਹ ਤੇ ਜਿਹੜੀ ਤੂੰ ਹੱਕਾਂ ਦੀ ਗੱਲ ਕੀਤੀ ਆ, ਵੇਖੋ, ਪੰਜਵੇਂ ਗੁਰਾਂ ਨੇ ਹੋ ਸ਼ਹੀਦ ਪਹਿਲਾਂ, ਪੰਜਵੇਂ ਗੁਰਾਂ ਨੇ ਹੋ ਸ਼ਹੀਦ ਪਹਿਲਾਂ ਚੜ੍ਹਦੀ ਕਲਾ ਦੇ ਮਾਰਗ ਪਾਤਾ। ਸਾਡਾ ਇਤਿਹਾਸ ਹੈ, ਚੜ੍ਹਦੀ ਕਲਾ ਦੇ ਮਾਰਗ ਪਾਤਾ। ਇਸੇ ਮਾਰਗ ਤੇ ਚੱਲ ਕੇ ਮਨੀ ਸਿੰਘ ਨੇ ਜੁਦਾ ਜੁਦਾ ਸੀ, ਬੰਦ ਬੰਦ ਸੀ ਜੁਦਾ ਕਰਵਾ ਦਿੱਤਾ। ਜਦੋਂ ਬੰਦੇ ਦੀ ਬੰਦਗੀ ਨਾ ਹੋਈ ਪੂਰੀ, ਸਰਹੰਦ ਇੱਟ ਨਾਲ ਪੱਥਰ ਖੜਕਾ ਦਿੱਤਾ। ਉਹ ਕਲਗੀਆਂ ਵਾਲੇ ਨੇ ਵਾਰ ਕੇ ਲਾਲ ਚਾਰੇ ਮਰਨਾ ਹੱਕਾਂ ਲਈ ਸਿਖਾ ਦਿੱਤਾ। ਇਹ ਉਸ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਦੀ ਸਾਨੂੰ ਦੇਣ ਆ ਵੀ ਹੱਕ ਕੋਈ ਦਿੰਦਾ ਨਹੀਂ ਜੇ, ਹੱਕ ਲਏ ਜਾਂਦੇ।
ਇਹ ਸਾਡੀ ਇਹ ਜਿਹੜੀ ਸਿੱਖ ਆਪਣਾ ਕੌਮ ਆ, ਇਹਨੂੰ ਵਿਰਾਸਤ 'ਚ ਮਿਲਿਆ ਬਈ ਜਿਹੜਾ ਹੱਕ ਆ ਉਹ ਇਸ ਤਰ੍ਹਾਂ ਮਿਲਦੇ ਨਹੀਂ ਆ, ਮੰਗਿਆਂ ਕੋਈ ਦਿੰਦਾ? ਇਹ ਤਾਂ ਸਾਨੂੰ ਸੰਘਰਸ਼ ਕਰਨੇ ਪੈਂਦੇ। ਹਾਂ, ਬਾਕੀ ਮੈਂ ਤੁਹਾਡਾ ਮੀਡੀਆ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹ ਸਰਕਾਰ ਹਰ ਕੋਸ਼ਿਸ਼ ਕਰ ਰਹੀ ਆ ਵੀ ਇਹ ਜਿਹੜਾ ਸੰਘਰਸ਼, ਇਹਦੀ ਖਬਰ ਕਿਤੇ ਬਾਹਰ ਨਾ ਚੱਲ ਜੇ ਜਾਂ ਆਮ ਸਾਰੇ ਪੰਜਾਬ 'ਚ ਨਾ ਫੈਲ ਜੇ। ਜਿਸ ਤਰ੍ਹਾਂ ਹੁਣ ਤੁਸੀਂ ਵੱਖ-ਵੱਖ ਟਰਾਲੀਆਂ 'ਚ ਜਾਂ ਕਿੱਡੀ ਮਿਹਨਤ ਨਾਲ ਸ਼ੁਰੂ ਤੋਂ ਲੈ ਕੇ ਸਾਰੇ ਕਾਫਲੇ 'ਚ ਘੁੰਮ ਰਹੇ, ਇਸ ਤੁਹਾਡੀ ਮਿਹਨਤ ਦਾ ਸਦਕਾ ਸਾਰਿਆਂ ਨੂੰ ਪਤਾ ਲੱਗਣਾ ਕਿ ਕਿਸਾਨ ਮਜ਼ਦੂਰ ਸੜਕਾਂ ਤੇ ਰੁੜ ਰਿਹਾ। ਮੈਂ ਨਾ ਹੇ ਪ੍ਰਮਾਤਮਾ, ਜਿਹੜਾ ਇਹ ਜਰੀਆ ਤੁਹਾਡਾ ਹੈ ਮੀਡੀਆ ਦਾ, ਇਹ ਸਾਨੂੰ ਜਿੰਨਾ ਵੱਡਾ ਸਹਿਯੋਗ ਹੈ, ਉਹਦੀ ਕਿਰਪਾ ਹੈ, ਉਹਨਾਂ ਨੇ ਤੁਹਾਨੂੰ ਇਹ ਬੁੱਧੀ ਬਖਸ਼ੀ ਆ ਵੀ ਇਹ ਸੰਘਰਸ਼ ਚੰਗੇ ਕੰਮ ਵਾਸਤੇ, ਤੇ ਚੰਗੇ ਕੰਮ ਕਰਨ ਵਾਸਤੇ ਹਰ ਕੁਰਬਾਨੀ, ਵੱਡੇ ਤੋਂ ਵੱਡਾ ਯੋਗਦਾਨ ਪਾਉਣਾ ਚਾਹੀਦਾ।